ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਵਿਛੋੜਾ ਪੰਜਾਬੀਆਂ ਲਈ ਸਹਿਣਾ ਔਖਾ ਹੈ, ਪਰ ਸਭ ਤੋਂ ਵੱਡਾ ਵਿਛੋੜਾ ਉਸਦੇ ਪਰਿਵਾਰ ਨੂੰ ਹੈ, ਜਿਨ੍ਹਾਂ ਨੇ ਦੀਵਾਲੀ ਦੇ ਚਾਅ ਵਿੱਚ ਹੀ ਰਹਿ ਗਏ। ਦੀਵਾਲੀ ਰਾਜਵੀਰ ਮੋਹ ਮੁਹੱਬਤ ਨਾਲ ਆਪਣੇ ਪਰਿਵਾਰ ਨੂੰ, ਪੂਰੇ ਪੰਜਾਬ ਨੂੰ ਯਾਦਾਂ ਦੇ ਗਏ। ਦੂਜੇ ਪਾਸੇ ਰਾਜਵੀਰ ਜਵੰਦੇ ਦਾ ਐਕਸੀਡੈਂਟ ਦਾ ਕਾਰਨ ਸਾਹਮਣੇ ਆਇਆ ਹੈ। ਇਹ ਸਵਾਲ ਹੁਣ ਹਰ ਕਿਸੇ ਦੇ ਮਨ ਦੇ ਵਿੱਚ ਹੈ ਕਿ ਆਖਿਰ ਰਾਜਵੀਰ ਜਵੰਦੇ ਦੇ ਸਿਰ ਉੱਤੇ ਲੱਗਿਆ ਹੈਲਮਟ ਕਿਵੇਂ ਟੁੱਟ ਗਿਆ? ਉਸ ਨਾਲ ਇੰਨਾ ਵੱਡਾ ਹਾਦਸਾ ਕਿਉਂ ਵਾਪਰਿਆ? ਕਿਸੇ ਨੇ ਉਸ ਦਾ ਹੈਲਮਟ ਬਦਲਿਆ ਸੀ? ਇਹ ਡੁਪਲੀਕੇਟ ਕਿਵੇਂ ਆਇਆ? ਨਵੇਂ ਖੁਲਾਸਿਆਂ ਨੇ ਲੋਕਾਂ ਦੀਆਂ ਰੂਹਾਂ ਵੀ ਹਿਲਾ ਦਿੱਤੀਆਂ ਹਨ। ਸੀਸੀਟੀਵੀ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਾਜਵੀਰ ਨੂੰ ਹਾਦਸੇ ਤੋਂ ਬਾਅਦ ਜਿਸ ਹਸਪਤਾਲ ਵਿੱਚ ਲਿਜਾਇਆ ਗਿਆ ਸੀ, ਉੱਥੇ ਉਚਿਤ ਇਲਾਜ ਨਹੀਂ ਮਿਲਿਆ। ਇੱਥੋਂ ਤੱਕ ਵੀ ਕਿਹਾ ਗਿਆ ਕਿ ਉਸ ਨੂੰ ਫਸਟ ਏਡ ਨਹੀਂ ਮਿਲੀ। ਰਾਜਵੀਰ ਜਵੰਦੇ ਦਾ ਸੁਭਾਅ ਬਹੁਤ ਹੀ ਹਸਮੁਖ ਸੀ। ਉਹ ਸਾਰਿਆਂ ਨਾਲ ਮਜ਼ਾਕ ਵੀ ਕਰਦੇ ਰਹਿੰਦੇ ਸੀ। ਉਹ ਬਹੁਤ ਜ਼ਿਆਦਾ ਚੰਗੇ ਸੁਭਾਅ ਦੇ ਸੀ।